ਓਮ ਨਮः ਸ਼ਿਵਾਏ। ਲਓ ਜੀ, ਕਰੋ ਅੱਜ ਸ਼ਿਵਰਾਤਰੀ। ਬਹੁਤ ਬਹੁਤ ਵਧਾਈਆਂ ਤੁਹਾਨੂੰ ਸ਼ਿਵ ਭੋਲੇਨਾਥ ਦੀਆਂ ਵਧਾਈਆਂ। ਸ਼ਿਵਰਾਤਰੀ ਆ ਇਹ ਭੋਲੇਨਾਥ ਦਾ। ਭੀੜ ਲੱਗੀ ਪਈ ਆ ਮੰਦਰਾਂ ਦੇ ਵਿੱਚ ਬਹੁਤ ਜ਼ਿਆਦਾ। ਜੈ ਭੋਲੇਨਾਥ, ਜੈ। ਮੈਂ ਵੀ ਮੱਥਾ ਟੇਕਿਆ।
हाथ लगा लो, हाथ ऐसे।
ਸਾਡੀ ਚੱਲੀ ਆ ਛੋਟੀ ਜਿਹੀ ਕੁੜੀ ਦੁੱਧ ਚੜ੍ਹਾਉਣ। ਕਹਿੰਦੀ ਮੈਂ ਪੈਕਟ ਹੀ ਚੜ੍ਹਾ ਦੇਣਾ, ਵਿੱਚ ਫੁੱਲ ਪਾ ਲਏ। ਉਹ ਉੱਥੋਂ ਫੁੱਲ ਲੈ ਕੇ ਆਈ ਆ ਤੇ ਚੱਲੀ ਆ ਹੁਣ ਮੰਦਿਰ ਵਿੱਚ ਆਪਣਾ ਮੱਥਾ ਟੇਕਣ। ਇਹ ਮੈਨੂੰ ਮਿਲ ਗਈਆਂ ਸੀ, ਮੈਨੂੰ ਵੀ ਪ੍ਰਸ਼ਾਦ ਦੇ ਦਿੱਤਾ ਸੀ। ਉਹ ਜਾ ਰਹੀ ਆ ਹੁਣ, ਭੋਲੇਨਾਥ ਦੇ ਕਰੂਗੀ ਦਰਸ਼ਨ। ਬੰਮ ਬੰਮ ਭੋਲੇ। ਅੱਜ ਸ਼ਿਵਰਾਤਰੀ ਆ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਸ਼ਿਵਰਾਤਰੀ ਦੀਆਂ। ਮੈਂ ਟੇਕ ਆਈ ਸੀਗੀ, ਤੁਸੀਂ ਵੀ ਟੇਕ ਆਓ ਹੁਣ। ਤੁਸੀਂ ਰਸਤੇ 'ਚ ਮਿਲ ਗਈਆਂ ਨਾ ਮੈਨੂੰ ਮਾਵਾਂ ਧੀਆਂ, ਮੈਂ ਕਿਹਾ ਚੱਲ ਤੁਹਾਡਾ ਵੀ ਹੁਣ ਮੈਂ ਨਾਲ ਹੀ ਚੱਲਦੀ ਹਾਂ। ਬੰਮ ਬੰਮ ਭੋਲੇ। ਜੈ ਮਾਂ ਵੈਸ਼ਨੋ ਦੇਵੀ। ਮੰਦਿਰ ਬਹੁਤ ਸੋਹਣਾ ਸਾਡੇ ਮੁਹੱਲੇ ਵਿੱਚ ਆ, ਸੰਗਤ ਜੁੜੀ ਹੋਈ ਆ, ਬਹੁਤ ਆ ਰਹੀ ਆ। ਇਹ ਬੇਲ ਪੱਤਰ ਦਾ ਪੇੜ ਲੱਗਿਆ ਹੋਇਆ ਆ। ਲਓ ਜੀ, ਕਿੰਨਾ ਸੋਹਣਾ, ਪਰ ਅੱਜ ਦੇ ਦਿਨ ਤਾਂ ਤੋੜੀਦਾ ਨਹੀਂ। ਤੇ ਆਪਾਂ ਇੱਕ ਵਾਰ ਹੋਰ ਅੰਦਰ ਚਲ ਜਾਂਦੇ ਹਾਂ। ਜੈ ਭੋਲੇਨਾਥ। ਲਓ ਜੀ, ਹੁਣ ਜਾ ਕੇ ਉਹ ਖੜ੍ਹ ਗਈ ਲਾਈਨ ਦੇ ਵਿੱਚ, ਲਾਈਨ ਲੱਗੀ ਹੋਈ ਆ ਤੇ ਭੋਲੇਨਾਥ ਦੇ ਕਰਾਂਗੇ ਦਰਸ਼ਨ। ਓਮ ਨਮः ਸ਼ਿਵਾਏ। ਬਹੁਤ ਸੋਹਣੀਆਂ ਮੂਰਤੀਆਂ ਪਈਆਂ, ਸਾਰੇ ਪਾਸੇ, ਉੱਧਰ ਵੀ ਪਈਆਂ ਨੇ ਤੇ ਉੱਧਰ ਵੀ ਪਈਆਂ। ਧੂਫ ਨਹੀਂ ਅੰਦਰ ਲਾਉਣ ਦਿੰਦੇ, ਜਿਹੜੀ ਹੁੰਦੀ ਆ ਧੂਫ ਕਹਿੰਦੇ ਬਾਹਰ ਲਾਓ, ਫਿਰ ਅੰਦਰ ਧੂੰਆਂ ਬਹੁਤ ਜ਼ਿਆਦਾ ਚੜ੍ਹਦਾ। ਇਹ ਪਿੱਪਲ ਦਾ ਪੇੜ ਆ ਲੱਗਿਆ ਹੋਇਆ ਬਾਹਰ। ਆਪਣਾ ਇੱਕ ਮੁਹੱਲਾ ਹੈ, ਮੁਹੱਲੇ ਦੇ ਵਿੱਚ ਸਾਰੇ ਆਪਾਂ ਜਾਂਦੇ ਹਾਂ। ਪੀਰਾਂ ਦੀ ਜਗ੍ਹਾ ਵੀ ਬਣੀ ਹੋਈ ਆ, ਗੁਰਦੁਆਰੇ ਵੀ ਜਾਈਦਾ ਤੇ ਇੱਧਰ ਆਪਣੇ ਮੰਦਿਰ ਵੀ ਜਾਈਦਾ ਭੋਲੇਨਾਥ। ਲਓ ਜੀ, ਮੱਥਾ ਟੇਕਣ ਲੱਗੀ ਹੋਈ ਆ, ਮੱਥਾ ਟੇਕ ਆਈ ਆ। ਤੇ ਵੈਸ਼ਨੋ ਦੇਵੀ ਦੇ ਦਰਸ਼ਨ ਕਰੋ ਸਾਰੇ ਜਣੇ, ਤੁਸੀਂ ਵੀ ਅੱਜ ਸ਼ਿਵਰਾਤਰੀ ਦੇ ਦਰਸ਼ਨ ਕਰੋ। ਬਿਲਕੁਲ ਸਾਡੇ ਕੋਲ ਹੀ ਮੰਦਿਰ ਹੈ ਇਹ। ਹੁਣ ਲੈਣ ਗਈ ਆ ਪ੍ਰਸ਼ਾਦ। ਹੁਣ ਮੈਨੂੰ ਲੱਗਦਾ ਫੇਰ ਉੱਧਰ ਨੂੰ ਗਈ ਆ, ਭੁੱਲ ਗਈ ਕੁਛ ਮੈਨੂੰ ਲੱਗਦਾ ਸ਼ਾਇਦ, ਫੇਰ ਦੁਬਾਰਾ ਟੇਕਣ ਗਈ ਆ। ਨੰਨੀ ਮੁੰਨੀ ਸਾਡੀ ਕਹਿੰਦੀ ਜਲ ਲੈ ਕੇ ਆਉਣਾ ਭੋਲੇਨਾਥ। ਜਦੋਂ ਆਪਾਂ ਜਲ ਪਾਉਂਦੇ ਆ ਨਾ ਉੱਪਰ, ਤੇ ਜਲ ਲੈਣ ਵਾਸਤੇ ਗਈ ਆ ਉੱਥੋਂ। ਕਹਿੰਦੀ ਜਲ ਲੈ ਕੇ ਆਉਣਾ, ਘਰ 'ਚ ਛਿੱਟਾ ਦਊਂਗੀ। ਨੰਨੀ ਮੁੰਨੀ ਬਹੁਤ ਮੰਨਦੀ ਆ ਇਹ ਭੋਲੇਨਾਥ ਨੂੰ। ਲੈ ਆਈ ਪੁੱਤ ਜਲ, ਹੈਂ? ਹੁਣ ਤੂੰ ਪੰਡਤ ਕੋਲੋਂ ਲਵਾ ਲਾ ਟਿੱਕਾ, ਦੂਆ ਲਵਾ, ਕਿ ਮੇਰਾ ਦੂਜਾ ਲਾ ਦੋ। ਹੁਣ ਲੈਣ ਗਈ ਆ ਪ੍ਰਸ਼ਾਦ ਪੰਡਤ ਕੋਲੋਂ। ਆ ਲਓ ਜੀ, ਹੁਣ ਕਹਿੰਦੀ ਮੈਂ ਟਿੱਕਾ ਵੀ ਲਵਾਉਣਾ। ਲੈ ਲਿਆ ਪ੍ਰਸ਼ਾਦ। ਆਏ ਓਮ ਨਮः ਸ਼ਿਵਾਏ। ਦਿਖਾਈ ਪੁੱਤ ਓਏ। ਓ ਵਾਹ ਜੀ ਵਾਹ, ਉਹਦੀ ਮਾਂ ਨੇ ਵੀ ਲਵਾ ਲਿਆ ਦੋਨਾਂ ਨੇ। ਵਾਹ, ਦਿਖਾਈ ਇੱਧਰ ਪੁੱਤ। ਬਹੁਤ ਸੋਹਣਾ।
ਮੰਮਾ ਨੇ ਵੀ ਲਵਾ ਲਿਆ। ਪੂਰਾ ਹੀ ਬਿਹਾਰ ਕਰੂਗੀ ਮੈਨੂੰ ਲੱਗਦਾ ਹੁਣ ਚੰਦਨ ਦਾ ਤਿਲਕ ਲਾਊਗੀ ਆਪਣੇ। ਵੈਸੇ ਭੋਲੇਨਾਥ ਦੇ ਵੀ ਲਾਉਂਦੇ ਨੇ, ਹੁਣ ਚੰਦਨ। ਮੇਰੇ ਵੀ ਲਾ ਦੇ ਪੁੱਤ ਚੰਦਨ ਦਾ ਤਿਲਕ। ਸਾਡੇ ਬਿਲਕੁਲ ਕੋਲ ਆ ਇਹ ਮੰਦਰ, ਦੇਖ ਲਓ ਤੁਸੀਂ ਮਹੱਲੇ ਦੇ ਵਿੱਚ ਜਾਣਾ। ਮੇਰੇ ਵੀ ਲਾ ਦੇ ਪੁੱਤ ਓਏ। ਹੁਣ ਆਪਣੀ ਮਾਂ ਦੇ ਡਬਲ ਡਬਲ ਤਿਲਕ।
ਲਗਾ।
ਵਾਹ ਜੀ ਵਾਹ, ਬੰਮ ਬੰਮ ਬੋਲੇ। ਅੱਜ ਸ਼ਿਵਰਾਤਰੀ ਕਰਕੇ ਬਹੁਤ ਖੁਸ਼ ਹੈ, ਬਹੁਤ ਮੰਨਦੀ ਹੈ ਜੀ।
ਹਜੇ ਨਾ ਬਣਾਈ ਕਰਤੀ ਮੈਂ ਸ਼ੁਰੂ।
ਬੋਲੇ ਆਪਾਂ ਚੱਲੀਏ ਘਰ। ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੁਹਾਡੀ ਆਪਣੀ Pammi Dhaliwal. ਕਰੇ ਤੁਸੀਂ ਦਰਸ਼ਨ ਭੋਲੇਨਾਥ ਦੇ। ਅੱਜ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।